ਕਿਸਾਨ ਭਰਾਵੋ, ਕਣਕ ਦੇ ਵਿੱਚ ਫੰਗੀਸਾਈਡ ਬਾਰੇ ਗੱਲ ਕਰਨੀ ਸੀਗੀ। ਕੀ ਆਪਾਂ ਕਣਕ ਦੇ ਵਿੱਚ ਫੰਗੀਸਾਈਡ ਸਿਰਫ ਪੀਲੀ ਕੁੰਗੀ ਵਾਸਤੇ ਹੀ ਵਰਤਦੇ ਹਾਂ ਜਾਂ ਆਪਾਂ ਕੋਈ ਦਾਣੇ ਦੀ ਚਮਕ ਵਾਸਤੇ ਫੰਗੀਸਾਈਡ ਆਪਾਂ ਵਰਤਦੇ ਹਾਂ ਇਕੱਲਾ? ਕਿਸਾਨ ਭਰਾਵੋ, ਜੇਕਰ ਪੀਲੀ ਕੁੰਗੀ ਦੀ ਗੱਲ ਕਰੀਏ ਤਾਂ ਪੀਲੀ ਕੁੰਗੀ ਦਾ ਅਟੈਕ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦਾ ਗਾ। ਜ਼ਿਆਦਾਤਰ ਇਹ ਪਹਾੜੀ ਏਰੀਆ ਦੇ ਵਿੱਚ ਪੀਲੀ ਕੁੰਗੀ ਦਾ ਅਟੈਕ ਆਉਂਦਾ ਸ਼ੁਰੂ ਦੇ ਵਿੱਚ, ਬਾਅਦ ਦੇ ਵਿੱਚ ਇਹ ਹਵਾ ਰਾਹੀਂ ਇੱਧਰ ਮਾਲਵਾ ਸਾਈਡ, ਇੱਧਰਲੀ ਸਾਈਡ ਜਿਹੜੇ ਰਾਜਸਥਾਨ ਤੇ ਹਰਿਆਣੇ ਦੇ ਬਾਰਡਰ ਨਾਲ ਏਰੀਆ ਲੱਗਦੇ ਨੇਗੇ, ਤਾਂ ਇਹਨਾਂ ਦੇ ਵਿੱਚ ਲਾਸਟ ਤੇ ਬਾਅਦ ਚ ਆਉਂਦਾ ਜੇਕਰ ਪੀਲੀ ਕੁੰਗੀ ਦਾ ਅਟੈਕ ਆਉਂਦਾ ਗਾ। ਕੱਲਾ ਆਪਾਂ ਪੀਲੀ ਕੁੰਗੀ ਵਾਸਤੇ ਹੀ ਨਹੀਂ ਆਪਾਂ ਫੰਗੀਸਾਈਡ ਵਰਤਦੇ। ਜਿਹੜੀ ਮੇਨ ਚੀਜ਼ ਆ ਕਣਕ ਦੇ ਵਿੱਚ ਆ ਝੰਡਾ ਪੱਤਾ ਕਿਸਾਨ ਭਰਾਵੋ, ਜਿਹੜਾ ਝਾੜ ਦੇ ਵਿੱਚ 43% ਯੋਗਦਾਨ ਝੰਡੇ ਪੱਤੇ ਨੇ ਪਾਉਣਾ ਗਾ, ਕਿਉਂਕਿ ਪ੍ਰਕਾਸ਼ ਸੰਸਲੇਸ਼ਣ ਕਿਰਿਆ ਰਾਹੀਂ ਇਹਨੇ ਖੁਰਾਕ ਬਣਾਉਣੀ ਆ, ਬੱਲੀ ਦੇ ਵਿੱਚ ਦਾਣੇ ਬਣਾਉਣੇ ਨੇਗੇ, ਖੁਰਾਕ ਇਹਨੇ ਦੇਣੀ ਆ ਸਭ ਤੋਂ ਵੱਧ। ਤਾਂ ਹੁਣ ਆਪਾਂ ਗੱਲ ਕਰਦੇ ਆਂਗੇ ਵੀ ਆਪਾਂ ਨੇ ਇਹਨੂੰ ਬਿਮਾਰੀਆਂ ਤੋਂ ਰਹਿਤ ਰੱਖਣ ਵਾਸਤੇ, ਵੀ ਇਹਨੂੰ ਕੋਈ ਬਿਮਾਰੀ ਨਾ ਲੱਗੇ, ਇਹ ਲਾਸਟ ਤੱਕ ਹਰਾ ਭਰਾ ਰਹੇ, ਕਿਉਂਕਿ ਜੇ ਲਾਸਟ ਤੱਕ ਇਹ ਹਰਾ ਭਰਾ ਰਹੂਗਾ ਤਾਂ ਕਣਕ ਆਪਣਾ ਪੂਰਾ ਟਾਈਮ ਲੈ ਕੇ ਪੱਕੂਗੀ, ਤੇ ਜਿਹਦੇ ਨਾਲ ਜੇਕਰ ਕਣਕ ਪੂਰਾ ਟਾਈਮ ਲੈ ਕੇ ਪੱਕਦੀ ਹੈਗੀ, ਚਾਹੇ ਗਰਮੀ ਵੀ ਪੈਂਦੀ ਹੈ, ਤਾਂ ਆਪਣਾ ਝਾੜ ਸਹੀ ਨਿਕਲੂਗਾ। ਹੁਣ ਫੰਗੀਸਾਈਡ ਆਪਾਂ ਕਰਦੇ ਨੇ ਵਿੱਚ ਕਿਸਾਨ ਭਰਾ ਕੱਲਾ ਪ੍ਰੋਪੀਕੋਨਾਜ਼ੋਲ ਜਿਹੜਾ ਕਿ ਟਿਲਟ ਵਾਲਾ ਵਰਤ ਲੈਂਦੇ ਨੇਗੇ, ਉਹ ਸਿਰਫ ਪੀਲੀ ਕੁੰਗੀ ਤੇ ਦਾਣਿਆਂ ਦੀ ਚਮਕ ਵਾਸਤੇ ਹੈ। ਫੰਗੀਸਾਈਡ ਦਾ ਅਸਲ ਦੇ ਵਿੱਚ ਫੰਗੀਸਾਈਡ ਆਪਾਂ ਕਰਦੇ ਹਾਂ ਝੰਡੇ ਪੱਤੇ ਵਾਸਤੇ, ਵੀ ਆਪਣਾ ਝੰਡਾ ਪੱਤਾ ਜਿਹੜਾ ਬਿਮਾਰੀਆਂ ਤੋਂ ਰਹਿਤ ਰਹੇ। ਜੇਕਰ ਆਪਾਂ ਖਰਚਾ 300-400 ਦਾ ਕਰਦੇ ਵੀ ਹਾਂ ਤਾਂ ਆਪਾਂ ਨੂੰ ਉਹਦਾ ਰਿਜ਼ਲਟ ਵੀ ਮਿਲੂ, ਬੈਨੀਫਿਟ ਵੀ ਆਪਾਂ ਨੂੰ ਮਿਲੂਗਾ ਫੰਗੀਸਾਈਡ ਦਾ। ਫੰਗੀਸਾਈਡ ਆਪਾਂ ਨੇ ਕਰਨਾ ਕਿਹੜੀ ਸਟੇਜ ਤੇ ਆ? ਜਿਵੇਂ ਆਹ ਕਣਕ ਥੋੜੀ ਜਿਹੀ ਵੱਧ, ਮੰਨ ਲਓ ਵੀ ਹੁਣ ਇਹ ਪਾਈਪ ਦੇ ਵਿੱਚ ਹੀ ਹੈਗੀ, ਤਾਂ ਜਦੋਂ ਪਾਈਪ ਚੰਗੀ ਤਰ੍ਹਾਂ ਫੁੱਲ ਫੁੱਲ ਜੇ ਵੀ ਮੰਨ ਲਓ ਭਗੋਲੇ ਦੇ ਵਿੱਚ ਆ, ਉਹ ਟਾਈਮ ਤੇ ਆਪਾਂ ਨੇ ਫੰਗੀਸਾਈਡ ਕਰਨਾ ਗਾ। ਤੇ ਜਿਹੜੀ ਮੁੰਜਰ ਹੈਗੀ ਪਾਈਪ ਦੇ ਵਿੱਚੋਂ, ਉਹ ਬਿਮਾਰੀਆਂ ਤੋਂ ਰਹਿਤ ਨਿਕਲੇ ਤੇ ਨਾ ਹੀ ਕੋਈ ਮੰਨ ਲਓ ਝੰਡੇ ਪੱਤੇ ਨੂੰ ਕੋਈ ਬਿਮਾਰੀ ਦਾ ਅਟੈਕ ਆਵੇ। ਫੰਗੀਸਾਈਡ ਕਰਨ ਦਾ ਇਹ ਮਤਲਬ ਨਹੀਂ ਹੈਗਾ ਵੀ ਆਪਾਂ ਨੇ ਸਿਰਫ ਪੀਲੀ ਕੁੰਗੀ ਵਾਸਤੇ ਹੀ ਫੰਗੀਸਾਈਡ ਕਰਨਾ। ਤੇ ਆਪਾਂ ਨੇ ਜੇਕਰ ਫੰਗੀਸਾਈਡ ਕਰਨਾ, ਉਹ ਝੰਡੇ ਪੱਤੇ ਨੂੰ ਲਾਸਟ ਤੱਕ ਹਰਾ ਭਰਾ ਰੱਖਣ ਵਾਸਤੇ ਆਪਾਂ ਨੇ ਝੰਡੇ ਪੱਤੇ ਨੂੰ ਵੀ ਆਪਣੀ ਕਣਕ ਹੈ ਜਿਹੜੀ ਪੂਰਾ ਟਾਈਮ ਲੈ ਕੇ ਪੱਕੇ ਤੇ ਆਪਣਾ ਝਾੜ ਆ ਜਿਹੜਾ ਵਧੀਆ ਨਿਕਲੇ। ਫੰਗੀਸਾਈਡ ਜੇ ਆਪਾਂ 300-400 ਰੁਪਇਆ ਖਰਚਾ ਪ੍ਰਤੀ ਏਕੜ ਦਾ ਕਰਦੇ ਵੀ ਆ ਤਾਂ ਆਪਾਂ ਨੂੰ ਉਹਦਾ ਬੈਨੀਫਿਟ ਵੀ ਆਪਾਂ ਨੂੰ ਮਿਲੂਗਾ ਹੀ ਮਿਲੂਗਾ।